ਆਵਾਜ਼ ਭਾਜੀ ਪਤਾ ਨਹੀਂ ਲੱਗਿਆ ਵੈਸੇ ਸਿਲੰਡਰ ਫਟਿਆ ਕਿ ਕੀ ਫਟਿਆ ਉੱਥੇ।
ਅੱਛਾ।
ਇੱਕਦਮ ਕੀ ਨਾਮ ਆ ਬਾਹਰ ਨੂੰ ਆਵਾਜ਼ ਆਈ ਹੈ।
ਇਹ ਕਿੰਨੇ ਕੁ ਜਣੇ ਝੁਲਸੇ ਬੱਚੇ? ਕਿਹਾ ਜਾ ਰਿਹਾ 5 ਤੋਂ 6, ਵੱਡੇ ਕਿੰਨੇ ਕੁ ਨੇ ਜੀ ਵਿੱਚ?
ਬੱਚੇ 15-16 ਸਾਲ ਦੇ ਮੁੰਡੇ ਹੈਗੇ ਆ ਸਾਰੇ।
ਅੱਛਾ।
ਇੱਕ ਹੈਗਾ।
ਤੁਸੀਂ ਵੀ ਮੌਕੇ ਦੇ ਉੱਤੇ ਜਗ੍ਹਾ ਤੇ ਸੀ ਜੇ ਤੁਹਾਡੇ ਨਾਲ ਨੁਕਸਾਨ ਹੋਇਆ?
ਨਹੀਂ ਭਾਜੀ, ਅਸੀਂ ਪਹੁੰਚੇ ਹੀ ਸੀ।
ਆਇਆ।
ਅੱਛਾ, ਲੰਘ ਰਹੇ ਸੀ। ਠੀਕ ਹੈ ਜੀ।
ਇਹ ਇਲਾਕਾ ਤੁਹਾਡਾ ਕਿਵੇਂ ਵਾਕਿਆ ਹੋਇਆ?
ਇਹ 30 ਨੰਬਰ ਵਾਰਡ ਆ ਜੀ, ਇੰਦਰਾ ਕਲੋਨੀ ਦਾ ਏਰੀਆ ਹੈਗਾ। ਇੱਥੇ ਕੋਈ ਇੱਕ ਮੁਸਲਮਾਨ ਉਸਮਾਨ ਖਾਨ ਦਾ ਨਾਮ ਦਾ ਬੰਦਾ ਸੀ, ਕੋਈ ਬੰਬ ਬੁੰਬ ਪਟਾਕੇ ਪਟੂਕੇ ਬਣਾਉਂਦਾ ਸੀਗਾ। ਉਹਦੇ ਕਰਕੇ ਉਹ ਕਹਿੰਦੇ ਨੇ ਵੀ ਤਾਰ ਤੂਰ ਨੂੰ ਅੱਗ ਲੱਗੀ। ਉਹ ਅੱਗ ਲੱਗਣ ਕਰਕੇ ਪੂਰੇ ਜਿਹੜੇ ਪਟਾਕ ਪਟੂਕ ਸੀ ਉਹਨੂੰ ਪੂਰੀ ਅੱਗ ਫੈਲ ਗਈ ਔਰ ਜਿਹੜੇ ਮੁਹੱਲੇ ਦੇ ਬੱਚੇ ਖੜੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਤੇ 10-12 ਬੱਚੇ ਸੀਗੇ ਤੇ ਜਿਹੜੇ 5-7 ਨੌਜਵਾਨ ਸੀ ਉਹਨਾਂ ਨੂੰ ਵੀ ਕਾਫੀ ਸੁਲਝ ਗਏ ਕਾਫੀ।
ਤੇ ਕੌਂਸਲਰ ਸਾਹਿਬ, ਤੁਹਾਡੀ ਨੌਲੇਜ 'ਚ ਨਹੀਂ ਆਇਆ ਵੀ ਇਹ ਕੰਮ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਹਾਂਜੀ।
ਤੁਹਾਡੀ ਨੌਲੇਜ 'ਚ ਕਿਸੇ ਨੇ ਗੱਲ ਪਾਈ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਉਹ ਸਰ ਹੁਣ ਉਹ ਇੱਕ ਛੋਟੀ ਜਿਹੀ ਕਲੋਨੀ ਆ, ਛੋਟਾ ਜਿਹਾ ਘਰ ਆ ਉਹਦਾ, ਲੁਕਵੇਂ 'ਚ ਸੀਗਾ ਤੇ ਸਾਨੂੰ ਪਤਾ ਲੱਗਦਾ। ਅਸੀਂ ਤਾਂ ਪਹਿਲੇ ਹੀ ਇਹ ਚੀਜ਼ਾਂ ਨੂੰ ਵਾਈਟ ਕਰੀਦਾ ਵੀ ਇਹ ਚੀਜ਼ ਦੂਰ ਰੱਖੋ।
ਤੇ ਹੁਣ ਤੋਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ? ਵੱਡਾ ਹਾਦਸਾ ਵੀ ਹੋ ਸਕਦਾ ਜੀ।
ਦੇਖੋ, ਜਿਹੜਾ ਇਹ ਆਮ ਆਦਮੀ ਪਾਰਟੀ ਸਰਕਾਰ ਆ, ਜਿਹੜਾ ਗੁਨੇਗਾਰ ਆ ਉਹ ਬਖਸ਼ਿਆ ਨਹੀਂ ਜਾਊਗਾ।
ਉਹਦੇ ਪਰਿਵਾਰ ਦਾ ਹੀ ਨੁਕਸਾਨ ਹੋਇਆ।
ਅਗਰ ਜੋ ਉਹ 'ਚ ਤਾਰ-ਵਾਰ ਮਿਲਣਗੇ, ਜੋ ਵੀ ਆ, ਉਹਦੇ 'ਚ ਕਾਨੂੰਨੀ ਕਾਰਵਾਈ ਹੋਏਗੀ।
ਕੀ ਆਈ ਤਾਂ
ਕਾਰਨ ਸਰ ਇੱਥੇ ਨਾ ਕੋਈ ਮਸਾਲੇ ਮੁਸਲੇ ਦਾ ਕੰਮ ਕੁਮ ਕਰਦੇ, ਚਲੋ ਸਹਿਮਤੀ ਨਾਲ ਸੀਗਾ ਮਹੱਲੇ ਦੀ, ਕਾਫੀ ਪੁਰਾਣਾ ਕਰਦਾ ਸੀਗਾ ਤੇ ਅੱਜ ਪਤਾ ਨਹੀਂ ਕੀ ਘਟਨਾ ਹੋਈ ਆ, ਬਜਾਏ ਜਾਂ ਤਾਂ ਉਹਦੀ ਕਿਸਮਤ ਮਾੜੀ ਆ, ਮਹੱਲੇ ਵਾਲੇ ਦੀ ਕਿਸਮਤ ਮਾੜੀ ਆ। ਇੱਕ ਹੀ ਦਮ ਬਿਜਲੀ ਸ਼ਾਰਟ ਸਰਕਟ ਹੋਇਆ ਵਾ, ਉਹਦੇ ਨਾਲ ਜਿਹੜੀ ਵੀ ਉਹ ਸਿਲੰਡਰ 'ਚ ਵੀ ਅੱਗ ਲੱਗੀ ਆ ਤੇ ਬਾਈ ਜਿਹੜਾ ਮਸਾਲਾ ਮਾੜਾ ਮੋਟਾ ਸੀਗਾ ਉਹਦੇ ਨਾਲ ਬਲਾਸਟ ਹੋਇਆ ਵਾ।
ਬਲਾਸਟ ਹੋਇਆ?
ਹਾਂ, ਬਲਾਸਟ ਹੋਣ ਦੇ
ਲੱਗਦਾ ਕਿੰਨਾ ਕਿੰਨਾ ਸੀ ਪਟਾਸ, ਕਿੰਨੀ ਜਿਹੜੀ ਸੀ?
ਇਹ ਸਰ ਅਸੀਂ ਨਹੀਂ ਦੇਖਿਆ, ਅਸੀਂ ਤਾਂ ਬਸ ਜਦੋਂ ਬਲਾਸਟ ਹੋਇਆ ਨਾ ਅਸੀਂ ਬਾਹਰ ਹੀ ਖੜ੍ਹੇ ਜਦੋਂ ਹੋਇਆ।
ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਸੀਰੀਅਸ ਹੈ?
ਜ਼ਖਮੀ ਸੀਰੀਅਸ, ਜਿਹੜੇ ਸੀਰੀਅਸ ਤਾਂ ਉਹ 'ਚ ਛੋਟੇ ਬੱਚੇ ਹੈਗੇ ਆ ਤੇ ਜਿਹੜੇ ਵੱਡੇ ਮੁੰਡੇ ਆ ਉਹਨਾਂ 'ਚ ਪੰਜ, ਉਹ ਵੀ ਮਤਲਬ ਹਾਲਤ ਸਾਰਿਆਂ ਦੀ ਗੰਭੀਰ ਹੀ ਆ।
ਗੰਭੀਰ ਹੈ, ਮੁਸ਼ਕਿਲ ਹੈ।
ਹਾਂਜੀ, ਮੁਸ਼ਕਿਲ ਹੀ ਆ ਜੀ, ਕੋਈ ਹਜੇ ਸਹੀ ਨਹੀਂ ਕਹਿ ਸਕਦੇ ਸੀ। ਜਿੰਨੀ ਹਿੰਮਤ ਹੋਈ ਆ ਗਲੀ ਵਾਲੇ ਦੇ, ਮਹੱਲੇ ਵਾਲੇ ਦੀ, ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸਿਵਲ ਹਸਪੀਟਲ ਪਹੁੰਚਾਇਆ ਵਾ।
ਤੇ ਮੌਕੇ ਤੇ ਤੁਸੀਂ ਮਦਦ ਕੀਤੀ ਮਹੱਲੇ ਵਾਲਿਆਂ ਨੇ?
ਹਾਂਜੀ, ਪੂਰੀ ਗਲੀ ਨੇ ਮਦਦ ਕੀਤੀ ਆ।
ਕਿਹੜਾ ਮਹੱਲਾ, ਕਿਹੜੀ ਗਲੀ ਹੈ?
ਇਹ ਇੰਦਰਾ ਕਲੋਨੀ ਹੈ ਜੀ।
ਇੰਦਰਾ ਕਲੋਨੀ, ਠੀਕ।
ਹਾਂਜੀ।
ਕਦੋਂ ਦੀ, ਕਿਹੜੀ ਇਲਾਕੇ ਦੀ ਘਟਨਾ ਜੀ?
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗ ਗਈ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ।
ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ ਜ਼ਖਮੀ ਹੋਏ?
ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15।
ਤੇ ਬੱਚੇ ਕਿੰਨੇ ਨੇ ਜੀ?
ਬੱਚੇ 6-7 ਨੇ।
ਤੇ ਕੋਈ ਡੈਥ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ। ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਵਰਮਾ ਜੀ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਹੈ, ਕਿੰਨੇ ਬੰਦੇ ਇਨਵੋਲਵਮੈਂਟ ਸੀ, ਕੀ ਕਰ ਰਹੇ ਸੀ ਇੱਥੇ?
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਉਹ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ 5-6। ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ, ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ ਉੱਥੇ?
ਨਹੀਂ, ਹਾਲੇ ਤੱਕ ਜਿਹੜੀ ਕੋਈ ਕੈਜੁਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰਾਂਗੇ।
ਇਹ ਇਕੱਲਾ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗਾ ਜੀ ਕੋਈ ਇੱਥੇ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾਂਗੇ।
ਅੱਛਾ ਸਰ, ਬਰੂਦ ਕਿੰਨਾ ਕੁ ਹੈ ਕੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਲਾਈ ਹੈ, ਕਿਉਂਕਿ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਨਾਲ ਪਟਾਕੇ ਵੈਨ ਤੋਂ ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ ਇਸ ਤਰੀਕੇ ਨਾਲ ਪੋਟਾਸ਼?
ਸਰ, ਕਿੰਨੀ ਮਾਤਰਾ 'ਚ ਪਟਾਸ?
ਜਿਹੜੀ ਪੋਟੈਸ਼ ਹੈ ਜੀ, ਦੇਖੋ ਈਜ਼ੀਲੀ ਇਹ ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ।
ਕਿਤੇ ਭੋਲੇਵਾਲ ਏਰੀਆ ਦੇ ਸਾਈਡ ਤੇ ਬਲਾਸਟ ਹੋਇਆ ਸੀਗਾ। ਸਾਡੇ ਕੋਲ ਪਹਿਲਾਂ 8 ਆਏ ਸੀਗੇ, ਹੁਣ ਜਸਟ ਨਾਓ ਦੋ ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਸਟ ਏਡ ਦੇ ਰਿਹਾ। ਪਹਿਲੇ 8 ਸਟੇਬਲਾਈਜ਼ ਕਰ ਲਏ ਸੀਗੇ, ਉਹ 8 ਵਿੱਚੋਂ 5 ਅਸੀਂ ਰੈਫਰ ਕਰਨੇ ਪਏ, ਫੇਸ਼ੀਅਲ ਬਰਨ ਸੀਗੇ, ਤਿੰਨ ਦਾਖਲ ਕਰ ਲਏ, ਦੋ ਜਸਟ ਨਾਓ ਆਏ ਨੇ, ਉਹਨਾਂ ਦੀ ਫਸਟ ਏਡ ਸ਼ੁਰੂ ਕੀਤੀ ਹੈ। ਉਹਨਾਂ ਦਾ ਸਟੇਟਸ ਅਸੀਂ ਤੁਹਾਨੂੰ 5 ਮਿੰਟ ਬਾਅਦ ਇਨਫੋਰਮ ਕਰਾਂਗੇ।
ਤੇ ਕਿੰਨੇ ਕੁ ਜਿਹੜਾ ਇੰਜਰੀ ਸੀਗੀ ਜਿਹੜੇ ਪਹਿਲਾਂ ਆਏ ਸੀ, ਜਿਹਨੂੰ ਕਰਨਾ ਪਿਆ ਰੈਫਰ, ਕਿੱਥੇ ਕੀਤਾ ਗਿਆ ਹੈਗਾ?
ਦੇਖੋ, 8 ਪਹਿਲਾਂ ਆਏ ਸੀਗੇ, ਉਹਨਾਂ ਦੀ ਇੰਜਰੀਜ਼, ਜਿਨ੍ਹਾਂ ਦੇ ਫੇਸ਼ੀਅਲ ਇੰਜਰੀ ਜ਼ਿਆਦਾ ਸੀਗੀਆਂ, ਉਹ 5 ਸੀਗੇ, ਉਹਨਾਂ ਨੂੰ ਸਟੇਬਲਾਈਜ਼ ਕਰਕੇ ਰੈਫਰ ਕਰਤਾ ਰਜਿੰਦਰਾ ਹਸਪਤਾਲ ਪਟਿਆਲੇ। ਬਾਕੀ ਤਿੰਨ ਦਾਖਲ ਕਰ ਲਏ ਨੇ, ਦੋ ਹੋਰ ਆਏ ਨੇ, ਉਹਨਾਂ ਨੂੰ ਹਾਲੇ ਟ੍ਰੀਟਮੈਂਟ ਦੇ ਰਹੇ ਫਸਟ ਏਡ।
ਕੋਈ ਸੀਰੀਅਸ ਵੀ ਹੈਗਾ?
ਹਾਂਜੀ, ਜੋ ਅੱਗੇ ਭੇਜੇ ਨੇ ਉਹ ਸੀਰੀਅਸ ਇਸ ਲਈ ਨਹੀਂ ਕਿਉਂਕਿ ਫੇਸ਼ੀਅਲ ਬਰਨਸ ਦੇ ਵਿੱਚ ਨਾ
ਕਿੰਨੇ ਪਰਸੈਂਟ ਬਰਨ?
ਆਪ ਦੇਖੋ 50 60 ਹਰ ਬੰਦੇ ਦੇ ਡਿਫਰੈਂਟ ਡਿਫਰੈਂਟ ਬਰਨ ਸੀਗੇ ਤੇ ਵੇਰੀ ਕਰਦੇ ਸੀਗੇ 20 ਤੋਂ ਲੈ ਕੇ 60 ਤੱਕ। ਜੋ ਏਜ ਸੀਗੀ ਉਹ 8 ਤੋਂ ਲੈ ਕੇ 60 ਤੱਕ ਏਜ ਸੀਗੀ ਇਹਨਾਂ ਦੀ, ਵੇਰੀ ਜੋ ਰੇਂਜ ਸੀਗੀ ਏਜ ਸੀਗੀ।
ਜਿਨ੍ਹਾਂ ਦੀ ਏਜ ਸੀ?
ਕੀ ਕਾਰਨ ਹੋਇਆ ਪਤਾ?
ਇਹ ਇੰਦਰਾ ਕਲੋਨੀ ਹੈਗੀ ਚੀਮਾ ਚੌਂਕ ਦੇ ਨਜ਼ਦੀਕ, ਉੱਥੇ ਇੰਸੀਡੈਂਟ ਹੋਇਆ ਜੀ।
ਹਾਂਜੀ ਹਾਂਜੀ ਸਰ, ਕਿੰਨੇ ਵਜੇ ਦਾ ਵਾਕਿਆ ਹੋਇਆ ਹੈ?
ਇਹ ਕਰੀਬ ਅੱਧਾ ਘੰਟਾ ਪਹਿਲਾਂ ਦੇ ਜੀ।
ਅੱਧਾ ਘੰਟਾ। ਕਿੰਨੇ ਲੋਕ ਜ਼ਖਮੀ ਹੋਏ ਸਰ?
6 ਤੋਂ 7 ਤੱਕ ਹੁਣ ਤੱਕ ਰਿਪੋਰਟ ਹੋਈ ਹੈ ਸਾਨੂੰ, 6 ਤੋਂ 7 ਬੱਚੇ ਜ਼ਖਮੀ ਹੋਣ ਦੀ।
ਤੇ ਜਿਹੜਾ ਬਲਾਸਟ ਹੋਇਆ ਸਰ, ਪਰ ਜਦੋਂ ਹੋਇਆ ਇਹ ਕਿਹੜੇ ਕੈਮੀਕਲ ਦਾ ਬਲਾਸਟ ਹੋਇਆ ਹੈ?
ਇਹ ਵੈਰੀਫਾਈ ਕਰ ਰਹੇ ਹਾਂ ਜੀ ਹੁਣੇ।
ਲੈਬ ਤੋਂ ਚੈੱਕ ਕੀਤਾ ਹੋਊਗਾ।
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ ਰਹੇ ਆ।
ਸਰ, ਇਹ ਕਿਹੜੀ ਜਗ੍ਹਾ ਮਾਮਲਾ ਹੋਇਆ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੋਈ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, 5 ਤੋਂ 6 ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
ਇੰਦਰਾ ਕਲੋਨੀ,
ਇੰਦਰਾ ਕਲੋਨੀ।
ਸਰ, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ?
ਚੀਮਾ ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਹਾਂ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਜੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਝੁਲਸੇ ਹੋਏ?
ਨਹੀਂ, ਨਾਰਮਲ ਹੈ, ਝੁਲਸੇ ਹੋਏ ਨੇ ਨਾਲ, ਹਾਂ, ਨਾਰਮਲ ਹੀ ਹੈ ਜੀ।